ਦਿਵਾਲੀ ਦੇ ਵਿੱਚ?
ਬਿਜ਼ਨਸ ਓਵਰਆਲ ਠੀਕ ਹੈ ਜੀ, ਪਰ ਡਿਮਾਂਡ ਲੋਕਾਂ ਦੀ ਨਹੀਂ ਸਮਝ ਸਕਦੀ। ਆਨਲਾਈਨ ਦੇਖ ਦੇਖ ਕੇ ਲੋਕਾਂ ਦਾ ਦਿਮਾਗ ਖਰਾਬ ਹੋਇਆ ਹੋਇਆ ਹੈ।
ਕਰਦਾ ਤੁਹਾਡੇ ਕੀ, ਤੁਹਾਡੀ ਚੋਇਸ ਕੀ ਹੈ, ਤੁਸੀਂ ਆਪਣੇ ਘਰ ਨੂੰ ਕਿਵੇਂ ਦਾ ਰੋਸ਼ਨੀ ਕਰਨੀ ਹੈ। ਨਹੀਂ, ਇੰਨਾ ਨਹੀਂ, ਮੋਸਟਲੀ ਫਟਾਫਟ ਸ਼ਾਪਿੰਗ ਕਰੋ ਕਿਉਂਕਿ ਰਸ਼ ਵੀ ਪੈਂਦਾ, ਘਰ ਵੀ ਜਾਣਾ ਹੁੰਦਾ, ਹੋਰ ਵੀ ਕੰਮ ਹੁੰਦੇ ਆ। दिवाली सेलिब्रेशन करते हैं, खुशियाँ मनाते हैं, गिफ्ट देते हैं, गिफ्ट लेते हैं।
ਸਕੂਲ ਇੰਨਾ ਬਿਜ਼ੀ ਸੀਗਾ, ਬਸ ਉਹਦੇ ਕਰਕੇ ਅੱਜ ਮਾਤਾ ਦੀ ਰਿਕੁਆਇਰਮੈਂਟ ਤੇ ਝੂਮਰ ਲੈਣ।
ਥੋੜਾ ਜਿਹਾ ਰਸ਼ ਹੈ, ਵੈਸੇ ਕੰਮ ਬਹੁਤ ਜ਼ਿਆਦਾ ਕੰਮ ਨਹੀਂ ਹੈਗਾ, ਪਿਛਲੇ ਨਾਲੋਂ ਘੱਟ ਹੈ, ਪਰ ਠੀਕ ਹੈ, ਓਵਰਆਲ ਠੀਕ ਹੈ, ਓਵਰਆਲ ਠੀਕ ਹੈ। ਦਿਵਾਲੀ ਤਾਂ ਹੈਗੀ।
ਐਕਸਾਈਟਮੈਂਟ ਹੈ ਦਿਵਾਲੀ ਦੀ?
ਪੂਰੀ ਪੂਰੀ।
ਪੂਰੀ।
ਪੂਰੀ ਪੂਰੀ।
ਕਿਵੇਂ ਸੈਲੀਬ੍ਰੇਟ ਕਰਦੇ ਹੋ?
ਬਹੁਤ ਵਧੀਆ ਜੀ, ਕਿਰਪਾ ਹੈ।
अभी बस स्टार्ट ही कर रही हूँ, आई हूँ।
ਕਿੰਨੀ ਕੁ ਰੌਣਕ ਹੈ ਬਾਜ਼ਾਰ ਦੇ ਵਿੱਚ?
बढ़िया रौनक है ਮਾਰਕੀਟ 'ਚ, ਰੌਣਕ ਪੂਰੀ ਹੈ ਜੀ।
ਵਧੀਆ ਹੈ, ਸਭ ਕੁਝ ਵਧੀਆ ਹੈ। ਲਾਈਟਾਂ ਲੂਟਾਂ ਲਾਵਾਂਗੇ ਵਧੀਆ, ਡੈਕੋਰੇਸ਼ਨ ਤਾਂ ਕਰਨੀ ਹੈ ਜੀ।
ਹਾਂ, ਕਿਸੇ ਨੇ ਟੀਵੀ, ਕਿਸੇ ਨੇ ਫਰਿੱਜ, ਕਿਸੇ ਨੇ ਕੁਝ ਲੈਣਾ ਹੁੰਦਾ, ਹਰ ਇੱਕ ਨੂੰ ਇੰਤਜ਼ਾਰ ਹੁੰਦਾ ਇਸ ਪਲ ਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਇਸ ਵੇਲੇ ਮੌਜੂਦ ਆ Ludhiana ਦੀ ਉਹਨਾਂ ਤੰਗ ਗਲੀਆਂ ਦੇ ਵਿੱਚ ਜਿੱਥੇ ਲਾਈਟਾਂ ਦੇ ਨਾਲ ਦੁਕਾਨਾਂ ਸਜੀਆਂ ਹੋਈਆਂ ਨੇ। Ludhiana ਦਾ ਬਿਜਲੀ ਮਾਰਕੀਟ ਹੈ, ਤਸਵੀਰਾਂ ਦੇਖ ਸਕਦੇ ਹੋ, ਰੰਗ ਬਿਰੰਗੀ ਲਾਈਟਾਂ ਦੇ ਨਾਲ ਜਿਹੜੀਆਂ ਦੁਕਾਨਾਂ ਸਜੀਆਂ ਹੋਈਆਂ ਨੇ, ਭਾਵੇਂ ਉਹ ਜਿਹੜੇ ਝੂਮਰ ਨੇ ਜਾਂ ਅਲੱਗ-ਅਲੱਗ ਡਿਜ਼ਾਈਨਾਂ ਦੇ ਵਿੱਚ ਲਾਈਟਾਂ, ਕਲਰਫੁਲ ਅਲੱਗ-ਅਲੱਗ ਤਰ੍ਹਾਂ ਦੇ ਬਲਬ। ਦੇਖ ਸਕਦੇ ਹੋ ਕਿੰਨੀ ਕੁ ਰੌਣਕ ਅੱਜ ਮਾਰਕੀਟ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਕੁਝ ਹੀ ਦਿਨਾਂ ਦੇ ਵਿੱਚ ਘਰਾਂ ਨੂੰ ਰੌਸ਼ਨ ਕਰਨ ਦੇ ਲਈ ਦੀਪਮਾਲਾ ਕੀਤੀ ਜਾਣੀ ਹੈ। ਉੱਥੇ ਹੀ ਲੋਕ ਘਰਾਂ ਨੂੰ ਸਜਾਉਣ ਦੇ ਲਈ ਜਿੱਥੇ ਦੀਵੇ ਬਾਲਦੇ ਨੇ, ਉੱਥੇ ਹੀ ਘਰਾਂ ਦੀ ਸਜਾਵਟ ਦੇ ਲਈ LED ਲਾਈਟਾਂ ਦੀ ਖਰੀਦਦਾਰੀ ਕਰਨ ਦੇ ਲਈ ਲੋਕ ਘਰਾਂ ਤੋਂ ਬਾਹਰ ਆਏ ਹੋਏ ਨੇ। ਦੇਖ ਸਕਦੇ ਹੋ ਕਿੰਨਾ ਕੁ ਜਿਹੜਾ ਰਸ਼ ਦੁਕਾਨਾਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ, ਕਿੰਨੇ ਕੁ ਲੋਕ ਐਕਸਾਈਟਮੈਂਟ ਦੇ ਵਿੱਚ ਨਜ਼ਰ ਆ ਰਹੇ ਨੇ। ਲਗਾਤਾਰ ਖਰੀਦਦਾਰੀ ਜਾਰੀ ਹੈ। ਰੰਗ ਬਿਰੰਗੀ ਜਿਹੜੀਆਂ ਲਾਈਟਾਂ ਦੇ ਨਾਲ ਦੁਕਾਨਾਂ ਸਜੀਆਂ ਹੋਈਆਂ ਨੇ ਤੇ ਲੋਕ ਖਰੀਦਦਾਰੀ ਕਰਦੇ ਹੋਏ ਨਜ਼ਰ ਆ ਰਹੇ ਨੇ। ਤੇ ਉੱਥੇ ਹੀ ਦੇਖ ਸਕਦੇ ਹੋ ਘਰਾਂ ਦੀ ਸਜਾਵਟ ਦੇ ਲਈ ਅਲੱਗ-ਅਲੱਗ ਤਰੀਕੇ ਦੇ ਜਿਹੜੇ ਝੂਮਰ ਨੇ ਜਾਂ ਲਾਈਟ ਡਿਜ਼ਾਈਨਾਂ ਵਾਲੇ। ਸਰ, ਕੀ ਕੁਝ ਡਿਮਾਂਡ ਹੈ ਐਤਕੀ ਤੇ ਕਿੱਦਾਂ ਦਾ ਬਿਜ਼ਨਸ ਚੱਲ ਰਿਹਾ ਹੈ ਦਿਵਾਲੀ ਦੇ ਵਿੱਚ?
ਬਿਜ਼ਨਸ ਓਵਰਆਲ ਠੀਕ ਹੈ ਜੀ, ਪਰ ਡਿਮਾਂਡ ਲੋਕਾਂ ਦੀ ਨਹੀਂ ਸਮਝ ਸਕਦੀ। ਆਨਲਾਈਨ ਦੇਖ ਦੇਖ ਕੇ ਲੋਕਾਂ ਦਾ ਦਿਮਾਗ ਖਰਾਬ ਹੋਇਆ ਹੋਇਆ ਹੈ।
ਆਨਲਾਈਨ ਫੋਟੋਆਂ ਲੈ ਕੇ ਆਉਂਦੇ ਨੇ ਕਿ ਆਹ ਚਾਹੀਦਾ ਵਾ।
ਆਹ ਚਾਹੀਦਾ, ਜਦੋਂ ਇਹ ਮਿਲ ਜਾਂਦੀ ਹੈ ਅਸੀਂ ਕੁਝ ਹੋਰ ਦੇਖਾਂਗੇ। ਜਦੋਂ ਨਹੀਂ ਹੁੰਦੀ, ਇਹੀ ਚਾਹੀਦੀ ਹੈ।
ਇਹੀ ਚਾਹੀਦਾ।
ਆਹ ਆਨਲਾਈਨ ਦਿਮਾਗ ਕੰਮ ਖਰਾਬ ਕੀਤਾ ਵੈਸੇ, ਕੰਮ ਠੀਕ ਹੈ।
ਦਿਵਾਲੀ ਦੇ ਕਾਰਨ ਬਿਲਕੁਲ ਐਕਸਾਈਟਮੈਂਟ ਦੇ ਵਿੱਚ ਲੋਕ ਬਾਹਰ ਆਏ ਹੋਏ ਨੇ, ਪੂਰਾ ਰਸ਼ ਲੱਗਿਆ ਹੋਇਆ ਦੁਕਾਨ ਦੇ ਵਿੱਚ।
ਥੋੜਾ ਜਿਹਾ ਰਸ਼ ਹੈ, ਵੈਸੇ ਕੰਮ ਬਹੁਤ ਜ਼ਿਆਦਾ ਕੰਮ ਨਹੀਂ ਹੈਗਾ, ਪਿਛਲੇ ਨਾਲੋਂ ਘੱਟ ਹੈ, ਪਰ ਠੀਕ ਹੈ, ਓਵਰਆਲ ਠੀਕ ਹੈ, ਓਵਰਆਲ ਠੀਕ ਹੈ। ਦਿਵਾਲੀ ਤਾਂ ਹੈਗੀ।
ਐਕਸਾਈਟਮੈਂਟ ਹੈ ਦਿਵਾਲੀ ਦੀ?
ਪੂਰੀ ਪੂਰੀ।
ਪੂਰੀ।
ਪੂਰੀ ਪੂਰੀ।
ਕਿਵੇਂ ਸੈਲੀਬ੍ਰੇਟ ਕਰਦੇ ਹੋ?
ਬਹੁਤ ਵਧੀਆ ਜੀ, ਕਿਰਪਾ ਹੈ। ਸ਼ੁਕਰ ਹੈ।
ਤੇ ਕੀ ਕੁਝ ਵੈਰਾਈਟੀ ਐਤਕੀ ਦੁਕਾਨ ਦੇ ਵਿੱਚ ਐਡ ਇੱਕ ਅੱਧੀ ਦਿਖਾਓ ਮੈਨੂੰ ਜਿਹੜੀ ਬੈਸਟ ਆਈਟਮ
ਬਹੁਤ ਦਿਖਾਓ, ਦਿਖਾਓ, ਬਹੁਤ ਸਾਰੀਆਂ ਨਵੀਆਂ। ਦਿਖਾਓ, ਜਿੱਦਾਂ ਆਈਟਮ ਹੈ। ਆਹ ਆਈਟਮ ਅੱਛੀ ਹੈਗੀ ਹੈ ਜੀ, ਇਹ ਕਲਰ ਚੇਂਜ ਹੁੰਦਾ। ਇਹ ਆਈਟਮ ਅੱਛੀ ਹੈਗੀ ਹੈ, ਡਿਫਰੈਂਟ ਪ੍ਰੋਫਾਈਲ ਵਾਲੀ ਆਈਟਮ ਬਹੁਤ ਬਹੁਤ
ਸੋ ਦੇਖ ਸਕਦੇ ਹੋ ਘਰ ਦੀ ਸਜਾਵਟ ਦੇ ਲਈ ਰੰਗ ਬਿਰੰਗੀ ਜਿਹੜੀ ਲਾਈਟਾਂ ਨੇ, ਝਾਲਰ ਨੇ।
ਜੀ।
ਦੇਖੋ, ਬਹੁਤ ਵੈਰਾਈਟੀ ਨਵੀਂ, ਸਾਰੀ ਵੈਰਾਈਟੀ ਨਵੀਂ ਹੈ, ਪੁਰਾਣੀ ਕੁਝ ਨਹੀਂ ਹੈ।
ਕਸਟਮਰ ਵੀ ਨੇ?
ਹਾਂ, ਕਸਟਮਰ ਹੈ ਜੀ, ਕਸਟਮਰ ਹੀ ਹੈ।
ਗੱਲਬਾਤ ਜ਼ਰੂਰ ਕਰਾਂਗੇ। ਸਰ, ਕਿੰਨੀ ਐਕਸਾਈਟਮੈਂਟ ਹੈ, ਕਿੰਨੀ ਕੁ ਚਾਅ ਹੈ ਦੀਵਾਲੀ ਦੀ?
ਬਹੁਤ ਐਕਸਾਈਟਮੈਂਟ ਆ ਭਾਜੀ।
ਜੀ, ਕੀ ਕੁਝ ਖਰੀਦਦਾਰੀ ਕਰ ਰਹੇ ਹੋ?
ਖਰੀਦਦਾਰੀ ਫਿਲਹਾਲ ਤਾਂ ਝੂਮਰ ਲੈਣ ਆਏ ਆ ਜੀ।
ਜੀ।
ਬਹੁਤ ਦੇਰ ਦੀ ਮਾਤਾ ਦੀ ਡਿਮਾਂਡ ਸੀਗੀ, ਤਕਰੀਬਨ ਮਹੀਨਾ ਹੀ ਹੋ ਗਿਆ, ਟਾਈਮ ਹੀ ਨਹੀਂ ਲੱਗਦਾ ਜੀ, ਸ਼ਡਿਊਲ ਇੰਨਾ ਬਿਜ਼ੀ ਸੀਗਾ, ਬਸ ਉਹਦੇ ਕਰਕੇ ਅੱਜ ਮਾਤਾ ਦੀ ਰਿਕੁਆਇਰਮੈਂਟ ਤੇ ਝੂਮਰ ਲੈਣ ਆਏ।
ਕਹਿੰਦੇ ਨੇ ਕਿ ਦੀਵਾਲੀ ਦੇ ਸਫਾਈ ਵੇਲੇ ਨਾ ਔਰਤਾਂ ਜਿਹੜੀਆਂ ਚੀਜ਼ਾਂ ਉਹਨਾਂ ਨੂੰ ਖਲਦੀਆਂ ਨੇ ਨਾ, ਉਹ ਘਰੋਂ ਬਾਹਰ ਕੱਢ ਦਿੰਦੀਆਂ ਨੇ, ਸਫਾਈ ਦੇ ਨਾਲ ਨਾਲ ਉਹਨਾਂ ਦਾ ਵੀ ਸਫਾਇਆ ਹੋ ਜਾਂਦਾ ਹੈ। ਐਤਕੀ ਕੁਝ ਜੇਬਾਂ ਤੇ ਬੋਝ ਪੈ ਰਿਹਾ ਕਿ ਨਹੀਂ?
<laughs> ਨਹੀਂ, ਐਤਕੀ ਇੰਨਾ ਕੋਈ ਖਾਸ ਨਹੀਂ ਹੈਗਾ, ਠੀਕ ਹੈ ਜੀ, ਨਾਰਮਲ ਹੀ ਆ। ਪਰ ਇਹ ਆ ਵੀ ਹੁਣ ਅਸੀਂ ਐਤਕੀ ਮਕਾਨ ਸਾਰਾ ਰੈਨੋਵੇਟ ਕੀਤਾ ਜੀ। ਉਹ ਰੈਨੋਵੇਸ਼ਨ ਕਰਕੇ ਸਾਰਾ ਕੁਝ ਆਲਰੇਡੀ ਪਹਿਲਾਂ ਹੀ ਅਸੀਂ ਬਾਹਰ ਕੱਢ ਲਿਆ, ਹੁਣ ਸਾਰਾ ਕੁਝ ਨਵਾਂ ਹੀ ਹੈ। ਤੇ ਕੋਈ ਖਾਸ ਫਰਕ ਨਹੀਂ ਪਿਆ ਜੇਬ ਤੇ, ਯਾਨੀ ਕਿ ਜੋ ਵੀ ਆ ਆਲਰੇਡੀ ਪੁਰਾਣਾ ਹੀ ਕੰਮ।
ਫੁੱਲੀ ਪ੍ਰਿਪੇਅਰ ਹੋ ਕੇ?
ਹਾਂ, ਬਿਲਕੁਲ ਬਿਲਕੁਲ ਜੀ, ਪ੍ਰਿਪੇਅਰ ਹੋਣਾ ਪੈਂਦਾ ਜੀ, ਫੈਮਿਲੀ ਦੇ ਅਕੋਰਡਿੰਗ ਹੋਣਾ ਪੈਂਦਾ ਜੀ, ਹਨਾ ਜੀ। ਜੀ ਜੀ।
ਸੋ ਬਹੁਤ ਹੀ ਜ਼ਿਆਦਾ ਰੌਣਕ ਮਾਰਕੀਟ ਦੇ ਵਿੱਚ ਦੇਖਣ ਨੂੰ ਮਿਲੀ ਦੀਵਾਲੀ ਤੋਂ ਪਹਿਲਾਂ। ਦੇਖ ਸਕਦੇ ਹੋ, ਰੰਗ ਬਿਰੰਗੀ ਲਾਈਟਾਂ ਦੇ ਨਾਲ, ਝੂਮਰ ਦੇ ਨਾਲ ਦੁਕਾਨ ਬਿਲਕੁਲ ਸਜੀ ਹੋਈ ਹੈ ਤੇ ਇਹੀ ਨਜ਼ਾਰਾ ਪੂਰੀ ਮਾਰਕੀਟ ਦੇ ਵਿੱਚ ਹਰ ਕਿਤੇ ਦੇਖਣ ਨੂੰ ਮਿਲ ਰਿਹਾ ਹੈ ਤੇ ਹਰ ਕੋਈ ਕਾਫੀ ਜ਼ਿਆਦਾ ਐਕਸਾਈਟਿਡ ਨਜ਼ਰ ਆ ਰਿਹਾ ਹੈ। ਰੀਝ ਦੇ ਨਾਲ ਲੋਕ ਘਰੋਂ ਬਾਹਰ ਆਏ ਨੇ ਤੇ ਸ਼ਾਪਿੰਗ ਕਰਦੇ ਹੋਏ ਨਜ਼ਰ ਆ ਰਹੇ ਨੇ। ਤੇ ਉੱਥੇ ਹੀ ਰੰਗ ਬਿਰੰਗੀ ਜਿਹੜੀਆਂ ਛੋਟੀਆਂ ਛੋਟੀਆਂ ਲਾਈਟਾਂ ਨੇ, ਭਾਵੇਂ ਦੇਖ ਸਕਦੇ ਹੋ, ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ ਕਿੰਨੇ ਕੁ ਐਕਸਾਈਟਮੈਂਟ। ਬਾਈ ਜੀ, ਕੀ ਖਰੀਦਦਾਰੀ ਚੱਲ ਰਹੀ ਹੈ? ਕਿਵੇਂ ਹੋ?
2 ਮਿੰਟ, 2 ਮਿੰਟ ਵੇਟ ਕਰ।
ਜੀ, ਅੱਛਾ, ਚਲੋ ਪੈਸਿਆਂ ਦੀ ਕਾਊਂਟਿੰਗ ਕਰ ਰਹੇ ਨੇ, ਉਹਨਾਂ ਨੂੰ ਪਰੇਸ਼ਾਨ ਨਹੀਂ ਕਰਨਾ ਆਪਾਂ। ਪਰ ਹੋਰ ਵੀ ਜਿਹੜੇ ਲੋਕ ਨੇ, ਦੇਖ ਸਕਦੇ ਹੋ, ਭਾਵੇਂ ਘਰੋਂ ਬਾਹਰ ਆਏ ਹੋਏ ਨੇ, ਦੇਖ ਸਕਦੇ ਹੋ ਲਾਈਟਾਂ ਦੀ ਸ਼ਾਪਿੰਗ ਲਗਾਤਾਰ ਜਾਰੀ ਹੈ। ਇੱਕ ਵਾਰੀ ਕੈਮਰਾ ਪਰਸਨ ਨੂੰ ਕਹਾਂ ਕਿ ਦੁਕਾਨ ਦੀ ਤਸਵੀਰਾਂ ਤੁਹਾਨੂੰ ਦਿਖਾ ਦੇਣ। ਕੀ ਹਾਲ ਚਾਲ?
ਵਧੀਆ ਜੀ।
ਜੀ, ਕੀ ਕੁਝ ਖਰੀਦਦਾਰੀ ਚੱਲ ਰਹੀ ਹੈ?
ਬਸ ਲਾਈਟਾਂ ਲੈਣ ਆਏ।
ਕੀ ਕੁਝ ਪਸੰਦ ਆ ਰਿਹਾ ਹੈ?
ਹਾਲੇ ਪਸੰਦ ਕਰ ਰਹੇ ਆ।
ਕਿੰਨੀ ਕੁ ਨਵੀਂ ਵੈਰਾਈਟੀ ਮਾਰਕੀਟ ਵਿੱਚ ਦੇਖਣ ਨੂੰ ਮਿਲ ਰਹੀ ਹੈ?
ਮਾਰਕੀਟ 'ਚ ਰੌਣਕ ਪੂਰੀ ਹੈ ਜੀ, ਵਧੀਆ ਹੈ, ਸਭ ਕੁਝ ਵਧੀਆ ਹੈ।
ਕੀ ਕੁਝ ਨਵਾਂ ਕੀ ਐਡ ਕਰਨਾ ਹੈ ਦੀਵਾਲੀ ਵੇਲੇ?
ਲਾਈਟਾਂ ਲੂਟਾਂ ਲਾਵਾਂਗੇ ਵਧੀਆ।
ਜੀ।
ਡੈਕੋਰੇਸ਼ਨ ਤਾਂ ਕਰਨੀ ਹੈ ਜੀ। Okay, thank you.
ਲੜੀਆਂ ਦੇ ਨਾਲ ਦੁਕਾਨਾਂ ਸਜੀਆਂ ਹੋਈਆਂ ਨੇ, ਲਾਲ, ਪੀਲੀ, ਹਰੀ, ਹਰ ਤਰੀਕੇ ਦੀ ਲੜੀਆਂ ਮਿਲ ਰਹੀਆਂ ਨੇ। ਕਿੰਨੀ ਕੁ ਰੀਝ ਦੇ ਨਾਲ ਸ਼ਾਪਿੰਗ ਕਰ ਰਹੇ ਹੋ?
ਹਾਂਜੀ, ਬਹੁਤ ਰੀਝ ਨਾਲ ਕਰ ਰਹੇ ਆ, ਸਾਲ ਬਾਅਦ ਤਾਂ ਇਹ ਟਾਈਮ ਆਉਂਦਾ ਆ। ਹਾਂਜੀ।
ਕਿੰਨਾ ਕੁ ਇੰਤਜ਼ਾਰ ਹੁੰਦਾ ਹੈ?
ਬਹੁਤ ਵਧੀਆ ਇੰਤਜ਼ਾਰ ਹੁੰਦਾ ਹੀ ਆ। ਅਸਕਰ ਹੁਣ ਹਰ ਇੱਕ ਚੀਜ਼ ਨਵੀਂ ਲੈਣੀ ਹੁੰਦੀ ਆ। ਹਾਂ, ਕਿਸੇ ਨੇ ਟੀਵੀ, ਕਿਸੇ ਨੇ ਫਰਿੱਜ, ਕਿਸੇ ਨੇ ਕੁਛ ਲੈਣਾ ਹੁੰਦਾ, ਹਰ ਇੱਕ ਨੂੰ ਇੰਤਜ਼ਾਰ ਹੁੰਦਾ ਇਸ ਪਲ ਦਾ। ਹਾਂਜੀ।
ਤੇ ਕਿਵੇਂ ਸੈਲੀਬ੍ਰੇਟ ਕਰਦੇ ਹੋ ਹਰ ਸਾਲ?
ਹਾਂ, ਮਾਤਾ ਦੀ ਪੂਜਾ ਕਰੀਦੀ ਮਹਾਲਕਸ਼ਮੀ ਦੀ, ਖਾਓ ਪੀਓ, ਪਟਾਕੇ ਚਲਾਓ, ਐਸ਼ ਕਰੋ।
ਜੀ ਬਿਲਕੁਲ। ਤੇ ਮੁੰਡਾ ਆਇਆ ਨਾਲ?
ਹਾਂਜੀ, ਬੇਟਾ ਆਇਆ।
ਹਾਂ, ਪਟਾਕਿਆਂ ਦੀ ਸ਼ਾਪਿੰਗ ਹੋ ਗਈ?
ਨਹੀਂ, ਕਰਨੀ ਹੈ।
ਕੀ ਕੀ ਲੈਣਾ ਹੈ?
ਪਟਾਕੇ ਲਵਾਂਗੇ, ਲੜੀਆਂ ਲਵਾਂਗੇ ਬਸ।
ਅੱਛਾ, ਕਿਹੜੀਆਂ ਕਿਹੜੀਆਂ ਲਾਈਟਾਂ ਪਸੰਦ ਆਈਆਂ?
ਸਾਨੂੰ ਵਾਈਟ ਔਰ ਗੋਲਡਨ।
ਵਾਈਟ ਤੇ ਗੋਲਡਨ, ਵਧੀਆ ਕੰਬੀਨੇਸ਼ਨ।
ਹਾਂਜੀ, ਵਧੀਆ।
ਕਿਉਂਕਿ ਸਾਡੇ ਘਰ ਬਲੈਕ ਬਲੈਕ
ਜਾਇਜ਼ ਲਾ ਲਓ। ਰੇਟ ਤਾਂ ਨਹੀਂ ਵੱਧ ਲਾ ਰਹੇ ਭਾਜੀ? ਕਹਿੰਦੇ ਜਾਇਜ਼ ਜਾਇਜ਼ ਲਾ ਰਹੇ ਹੋ।
ਰੇਟ ਜ਼ਿਆਦਾ ਹੀ ਲਾ ਰਹੇ ਆ।
ਭਾਜੀ, ਰੇਟ ਜ਼ਿਆਦਾ ਲਾ ਰਹੇ ਹੋ, ਕਹਿ ਰਹੇ ਗਾਹਕ। ਤੇ ਹਰ ਕੋਈ ਘਰ ਨੂੰ ਸਜਾਉਣ ਦੇ ਲਈ ਸਭ ਤੋਂ ਬੈਸਟ ਲਾਈਟਾਂ ਲੈਣ ਦੇ ਲਈ ਬਾਜ਼ਾਰ ਦੇ ਵਿੱਚ ਪਹੁੰਚਿਆ ਹੈ। ਮੈਮ, ਕਿੱਦਾਂ ਦੀ ਚੱਲ ਰਹੀ ਹੈ ਸ਼ਾਪਿੰਗ?
बढ़िया चल रही है।
ਕਿੰਨੇ ਕੁ ਰੀਸ ਦੇ ਨਾਲ ਹੋ ਰਹੀ ਹੈ ਸ਼ਾਪਿੰਗ?
अच्छी है, जैसे हर दिवाली होती है वैसे।
ਅੱਛਾ, ਕਿਵੇਂ ਦੀ ਹੁੰਦੀ ਹੈ ਹਰ ਦੀਵਾਲੀ?
हर दिवाली सेलिब्रेशन करते हैं, खुशियाँ मनाते हैं, गिफ्ट देते हैं, गिफ्ट लेते हैं।
ਲਾਈਟਾਂ ਮਿਲ ਗਈਆਂ?
मिल रही हैं।
ਮਿਲ ਰਹੀਆਂ। ਤੇ ਕਿੰਨਾ ਕੁ ਟਾਈਮ ਲੱਗਦਾ ਹੈ ਲਾਈਟਾਂ ਚੂਜ਼ ਕਰਨ ਲਈ? ਕਿਉਂਕਿ ਹਰ ਕੋਈ ਚਾਹੁੰਦਾ ਹੈ ਕਿ ਸਭ ਤੋਂ ਬੈਸਟ ਲੜੀਆਂ ਮੇਰੇ ਘਰ ਦੇ ਵਿੱਚ ਲੱਗੀਆਂ ਹੋਣ, ਸਭ ਤੋਂ ਬੈਸਟ ਸਜਾਵਟ ਮੇਰੇ ਘਰ ਦੀ ਹੋਵੇ।
ਡਿਪੈਂਡਸ ਕਰਦਾ ਤੁਹਾਡੇ ਕਿ ਤੁਹਾਡੀ ਚੋਇਸ ਕੀ ਹੈ, ਤੁਸੀਂ ਆਪਣੇ ਘਰ ਨੂੰ ਕਿਵੇਂ ਦਾ ਰੋਸ਼ਨੀ ਕਰਨੀ ਹੈ, ਬਸ।
ਉਹ ਤਾਂ ਕੁੜੀਆਂ ਕਾਫੀ ਚੂਜ਼ੀ ਹੁੰਦੀਆਂ ਨੇ, ਟਾਈਮ ਤਾਂ ਲੱਗਦਾ ਹੀ ਹੋਣਾ।
ਨਹੀਂ, ਇੰਨਾ ਨਹੀਂ, ਮੋਸਟਲੀ ਫਟਾਫਟ ਸ਼ਾਪਿੰਗ ਕਰੋ ਕਿਉਂਕਿ ਰਸ਼ ਵੀ ਪੈਂਦਾ, ਘਰ ਵੀ ਜਾਣਾ ਹੁੰਦਾ, ਹੋਰ ਵੀ ਕੰਮ ਹੁੰਦੇ ਆ।
ਬਾਜ਼ਾਰ ਦੇ ਵਿੱਚ ਰਸ਼ ਕਿੰਨਾ ਕੁ ਹੈ?
ਹਾਲੇ ਤਾਂ ਸਟਾਰਟਿੰਗ ਹੀ ਹੈ, ਅੱਗੇ ਅੱਗੇ ਤਾਂ ਫਿਰ ਰਸ਼ ਜ਼ਿਆਦਾ ਹੋਏਗਾ।
ਹਾਂਜੀ, ਕਿਵੇਂ ਦੀ ਹੋ ਰਹੀ ਸ਼ਾਪਿੰਗ?
ये लाइटों की बढ़िया से।
ਕਿਹੜੀ ਕਿਹੜੀ ਲਾਈਟਾਂ ਪਸੰਦ ਆਈਆਂ?
अभी तो देख ही रही हूँ, अभी बस स्टार्ट ही कर रही हूँ, आई हूँ।
ਕਿੰਨੀ ਕੁ ਰੌਣਕ ਹੈ ਬਾਜ਼ਾਰ ਦੇ ਵਿੱਚ?
बढ़िया रौनक है।
ਰਸ਼ ਹੈਗਾ ਪੂਰਾ?
हाँ जी।
ਪੈਰ ਰੱਖਣ ਨੂੰ ਥਾਂ ਨਹੀਂ ਅੱਜ।
ਕੀ ਕਰਾਂ ਬਸ।
ਤੇ ਘਰ ਦੀ ਸਫਾਈ ਸਫਾਈ ਹੋ ਗਈ?
हाँ जी।
ਕੀ ਕੀ ਕੁਝ ਨਵਾਂ ਐਡ ਕੀਤਾ ਹੈ ਐਤਕੀ ਘਰ ਦੇ ਵਿੱਚ?
अभी तो अभी डेंटिंग पेंटिंग हुई है, अभी बस शॉपिंग चल रही है।
ਸ਼ਾਪਿੰਗ ਚੱਲ ਰਹੀ ਹੈ। ਕੀ ਕੁਝ ਲੈ ਕੇ ਜਾਣਾ ਅੱਜ?
आज देखे सारी लाइटें वगैरह, दीवे वगैरह सारे देख के।
ਪਟਾਕੇ ਪਟਾਕੇ ਚਲਾਉਂਦੇ ਹੋ?
आपका शॉप से फुर्सत ही नहीं है, पटाखे कितना चलाऊंगे।
ਸੋ ਹਰ ਕੋਈ ਆਪਣੇ ਘਰ ਦੀ ਸਜਾਵਟ ਦੇ ਲਈ ਲੜੀਆਂ ਲੈਣ ਦੇ ਲਈ ਬਾਜ਼ਾਰ ਤੇ ਪਹੁੰਚਿਆ ਹੋਇਆ ਤੇ ਹਰ ਕਿਤੇ ਰੌਣਕ ਅੱਜ ਬਾਜ਼ਾਰ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਤੇ ਐਤਕੀ ਤੁਸੀਂ ਦੀਵਾਲੀ ਕਿਵੇਂ ਸੈਲੀਬ੍ਰੇਟ ਕਰ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਦੇਖਦੇ ਰਹੋ Ludhiana Live.